ਫੋਨ ਕਰੋ ਫਿਰ।
ਮੂੰਹ ਬਾਹਰ, ਮੂੰਹ ਨਹੀਂ ਖੋਲਣਾ ਜੇ ਬਾ।
ਮੈਂ ਅੰਦਰ ਆਇਆ, ਮੇਰੇ ਸਾਹਿਬ ਕੋਲ ਉਧਰ ਜਾਓ। ਉਹ ਮੇਰੇ ਨਾਲ
ਭਾਜੀ
ਤੁਸੀਂ ਪਾਓ ਜਿਵੇਂ ਕਹਾਂ ਤੋਂ
ਭਾਜੀ, ਹੋ ਗਿਆ ਲਾਈਵ।
ਮੈਂ ਆ ਗਿਆ, ਆ ਗਿਆ, ਆ ਗਿਆ।
ਭਾਈ ਕਰੀਓ ਇੱਕ ਫੋਟੋ ਜੀ, ਏਅਰ ਡ੍ਰੌਪ ਲੈ ਲਾਂਗੇ।
ਨਮਸਕਾਰ ਵੀਰੇ। ਚੈਨਲ ਦੇ ਮਾਧਿਅਮ ਰਾਹੀਂ ਸਾਡੇ ਜਿੰਨੇ ਵੀ ਭੈਣ ਭਰਾ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਆ, ਉਹਨਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਵਾਂ ਕਿ ਅੱਜ ਜਿਹੜਾ ਇਹ ਖਾਸ ਮੌਕਾ ਵਾ ਕਿ ਸਾਡੇ ਭਰਾ ਡਿਪਟੀ ਮੇਅਰ ਮਲਕੀਤ ਸੁਬਾਨਾ ਜੀ ਦੇ ਇੱਥੇ ਆਫਿਸ ਤੇ ਖਾਸ ਕਰਕੇ ਸਾਡੇ ਵੀਰ ਅਜੇ ਪਾਲ ਜੀ ਆਏ ਨੇ ਔਰ ਸਾਡੇ ਸਮੁੱਚੇ ਭਾਈਚਾਰੇ ਵੱਲੋਂ ਔਰ ਨੌਜਵਾਨ ਸਾਥੀਆਂ ਵੱਲੋਂ ਅੱਜ ਇਹਨਾਂ ਨੂੰ ਮਾਨ ਸਨਮਾਨ ਦਿੱਤਾ ਗਿਆ ਵਾ। ਔਰ ਸੱਚਮੁੱਚ ਜਿਹੜੀ ਆਮ ਆਦਮੀ ਪਾਰਟੀ ਆ ਔਰ ਇਹ ਸਰਕਾਰ ਆ, ਇਹ ਇਹਨਾਂ ਨੇ ਸਾਬਤ ਕੀਤਾ ਹੈ ਕਿ ਇਹ ਹਰ ਇੱਕ ਬੰਦੇ ਨੂੰ ਮਾਨ ਸਤਿਕਾਰ ਦਿੰਦੀ ਆ। ਇਹ ਵੀਰ ਸਾਡਾ ਨੌਜਵਾਨ ਇਹ ਬਹੁਤ ਸਮਿਆਂ ਤੋਂ ਸਮਾਜ ਨਾਲ ਜੁੜ ਕੇ ਲੋਕਾਂ ਦੇ ਕੰਮ ਕਰਦਾ ਸੀਗਾ, ਪਰ ਇਹਦੀ ਇਸ ਕਾਬਲੀਅਤ ਨੂੰ ਦੇਖਦੇ ਹੋਏ ਮਾਨ ਸਰਕਾਰ ਨੇ ਜੋ ਇਹ ਜ਼ਿੰਮੇਵਾਰੀ ਦਿੱਤੀ ਹੈ, ਅੱਜ ਦੇ ਦਿਨ ਅਸੀਂ ਅਰਦਾਸ ਕਰਦੇ ਹਾਂ ਕਿ ਇਹ ਆਪਣੀ ਜ਼ਿੰਮੇਵਾਰੀ ਨੂੰ ਬਖੂਬੀ ਵਧੀਆ ਨਿਭਾਏ। ਔਰ ਜਿੱਦਾਂ ਕਿ ਸਾਡੇ ਭਰਾ ਮਲਕੀਤ ਸੁਬਾਨਾ ਜੀ, ਜੋ ਕਿ ਸਾਡੇ ਸ਼ਹਿਰ ਦੇ ਯੂਥ ਆਈਕਨ ਨੇ, ਨੌਜਵਾਨਾਂ ਦੇ ਦਿਲਾਂ ਦੀ ਧੜਕਣ ਆ, ਔਰ ਅਸੀਂ ਸਾਰੇ ਇਹਨਾਂ ਸਾਰਿਆਂ ਦੇ ਨਾਲ ਆ। ਔਰ ਅਸੀਂ ਇੱਕ ਵਾਰ ਫਿਰ ਸਾਰੇ ਲੋਕਾਂ ਨੂੰ ਵਧਾਈ ਦਿੰਦੇ ਆ ਔਰ ਧੰਨਵਾਦ ਕਰਦੇ ਆ ਮਾਨ ਸਰਕਾਰ ਦਾ, ਜਿਨ੍ਹਾਂ ਨੇ ਸਾਡੇ ਇੱਦਾਂ ਦੇ ਨੌਜਵਾਨ ਭਰਾਵਾਂ ਨੂੰ ਅੱਗੇ ਲਿਆ ਰਹੇ ਨੇ। ਅਸੀਂ ਐਪਰੀਸ਼ੀਏਟ ਕਰਦੇ ਹਾਂ ਇਹਨਾਂ ਦੇ ਵਰਕ ਨੂੰ। ਸਾਰਿਆਂ ਨੂੰ ਧੰਨਵਾਦ।
ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਮੈਂ ਸਾਡੇ ਸੁਪਰੀਮੋ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਜੀ ਦਾ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸੀਐਮ ਸਾਹਿਬ ਦਾ, ਔਰ ਸਾਡੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਦਾ, ਪੰਜਾਬ ਪ੍ਰਭਾਰੀ ਦਾ, ਔਰ ਪ੍ਰਧਾਨ ਅਮਨ ਅਰੋੜਾ ਜੀ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਵੀਰ ਅਜੇ ਵਾਲਮੀਕੀ ਨੂੰ ਦਲਿਤ ਸਮਾਜ ਬੋਰਡ ਦਾ ਵਾਈਸ ਚੇਅਰਮੈਨ ਲਗਾ ਕੇ ਸਾਡਾ ਮਾਣ ਵਧਾਇਆ। ਮੇਰਾ ਵੀਰ ਜਿਹੜਾ ਬਹੁਤ ਐਕਟਿਵ ਆ, ਜਿੱਥੇ ਵੀ ਵੀਰ ਦੀ ਸੇਵਾ ਲਾਈ ਆ, ਇਹ ਹਮੇਸ਼ਾ ਹਾਜ਼ਰ ਆ ਔਰ ਆਮ ਆਦਮੀ ਪਾਰਟੀ 'ਚ ਬਹੁਤ ਐਕਟਿਵ ਸੀ ਤੇ ਮੇਰੇ ਵੀਰ ਨੂੰ ਜਿਹੜਾ ਵਾਈਸ ਦਲਿਤ ਬੋਰਡ ਦਾ ਵਾਈਸ ਚੇਅਰਮੈਨ ਲਾਇਆ ਇਹਨਾਂ ਨੇ, ਮੈਂ ਬਹੁਤ ਬਹੁਤ ਆਮ ਆਦਮੀ ਪਾਰਟੀ ਦਾ ਧੰਨਵਾਦ ਕਰਦਾ ਔਰ ਜਲੰਧਰ ਨਿਵਾਸੀਆਂ ਨੂੰ ਤਾਂ ਮੈਂ ਆਪਣੇ ਵੀਰ ਨੂੰ, ਅਜੇ ਵੀਰ ਨੂੰ ਆਪਣੇ ਨੂੰ ਬਹੁਤ ਬਹੁਤ ਵਧਾਈ ਦਿੰਦਾ ਅੱਜ ਦੇ ਦਿਨ ਦੀ ਜੀ।
ਸਭ ਦੇਸ਼ ਵਾਸੀਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਆਮ ਆਦਮੀ ਪਾਰਟੀ ਜਿੰਦਾਬਾਦ। ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਆਪਣੀ ਹਾਈ ਕਮਾਂਡ ਦਾ, ਜਿਨ੍ਹਾਂ ਨੇ ਇੱਕ ਗਰੀਬ ਪਰਿਵਾਰ ਚੋਂ ਇੱਕ ਗਰੀਬ ਨਿਮਾਣੇ ਜਿਹੇ ਇਨਸਾਨ ਨੂੰ ਚੱਕ ਕੇ ਐਡੇ ਵੱਡੇ ਅਹੁਦੇ ਦਿੱਤੇ ਆ। ਮੈਂ ਦਿਲੋਂ ਧੰਨਵਾਦ ਕਰਦਾ ਹਾਂ ਆਪਣੇ ਅਰਵਿੰਦ ਕੇਜਰੀਵਾਲ ਸਾਹਿਬ ਜੀ ਦਾ, ਭਗਵੰਤ ਮਾਨ ਸਾਹਿਬ ਜੀ ਦਾ, ਸਿਸੋਦੀਆ ਸਾਹਿਬ ਦਾ, ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਦਾ ਤੇ ਸਮੁੱਚੀ ਲੀਡਰਸ਼ਿਪ ਦਾ। ਜਿਤਨੇ ਵੀ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਵਾ, ਉਹਨਾਂ ਦਿਲੋਂ ਧੰਨਵਾਦ। ਮੈਂ ਉਹਨਾਂ ਦਿਲੋਂ ਧੰਨਵਾਦ ਕਰਦਾ ਹਾਂ ਕਿਉਂਕਿ ਉਹਨਾਂ ਦੀ ਬਦੌਲਤ ਅਸੀਂ ਇੱਥੇ ਬੈਠੇ ਹਾਂ। ਅਗਲਾ ਧੰਨਵਾਦ ਮੈਂ ਜੋ ਦਿਲ ਦੀ ਗਹਿਰਾਈਆਂ ਤੋਂ ਕਰਦਾ ਹਾਂ, ਸਾਡੇ ਜਲੰਧਰ ਦੀ ਸ਼ਾਨ ਸਾਡੇ ਮੇਅਰ ਸਾਹਿਬ ਸੁਬਾਨਾ ਸਾਹਿਬ ਜੀ ਸਾਡੇ, ਕਿਉਂਕਿ ਇਹ ਹਮੇਸ਼ਾ ਯੂਥ ਨੂੰ ਇੱਕ ਵਧੀਆ ਨਜ਼ਰ ਨਾਲ ਦੇਖਦੇ ਆ ਤੇ ਇਹਨਾਂ ਨੂੰ ਹੀ ਦੇਖਦੇ ਹੋਇਆਂ ਅੱਜ ਇਹਨਾਂ ਨੇ ਇੱਥੇ ਨਿਮਾਣੇ ਜਿਹੇ ਇਨਸਾਨ ਨੂੰ ਬੁਲਾਇਆ ਤੇ ਇੰਨਾ ਮਾਣ ਬਖਸ਼ਿਆ। ਮੇਰੇ ਨਾਲ ਸਾਡੇ ਗੌਰਵ ਪਾਸਟਰ ਜੀ ਵੀ ਇੱਥੇ ਪਹੁੰਚੇ ਆ, ਇਹਨਾਂ ਦਿਲੋਂ ਗਹਿਰਾਈਆਂ ਧੰਨਵਾਦ ਤੇ ਮੈਂ ਆਪਣੀ ਪੂਰੀ ਟੀਮ ਵੱਲੋਂ ਇਹਨਾਂ ਦਾ, ਮੇਅਰ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਹਾਂ। ਜੈ ਭੀਮ, ਜੈ
ਜੈ ਭੀਮ, ਜੈ
ਜੈ ਭਾਰਤ।
ਭਾਰਤ।
ਭਾਰਤ।